ਕੱਲ ਰਾਤ ਦੀ ਗੱਲ ਹੈ ਜੀ, ਇੱਥੇ ਇੱਕ ਫੈਕਟਰੀ ਹੈਗੀ ਹੈ, ਕੱਪੜਿਆਂ ਦਾ ਕੰਮ ਹੈ ਉਹਨਾਂ ਦਾ।
ਜੀ।
ਯੂਨੀਫਾਰਮ ਬਣਾਉਂਦੇ ਨੇ, ਛੋਟੀ ਜਿਹੀ ਫੈਕਟਰੀ ਹੈ। ਉੱਥੇ ਓਨਰ ਹੈਗਾ ਸੀ, ਉਹਦਾ ਛੋਟਾ ਭਰਾ ਹੈਗਾ ਸੀ ਨਾਲ।
ਜੀ।
ਤੇ ਜਿਹੜਾ ਉੱਥੇ ਇੱਕ ਲੇਬਰ ਕੰਮ ਕਰਦੀ ਸੀ, ਉਹ ਮੁੰਡਾ, ਉਹਨੇ ਸ਼ਰਾਬ ਪੀਤੀ ਹੋਈ ਸੀ ਤੇ ਇੱਕੋ ਦਮ ਫੈਕਟਰੀ ਦੇ ਵਿੱਚ ਦਾਖਲ ਹੁੰਦਾ ਤੇ ਸ਼ਰਾਬ ਦੇ ਨਸ਼ੇ ਵਿੱਚ ਹੀ ਬਲੇਡ ਲੈ ਕੇ ਉਹ ਹਮਲਾ ਕਰਨ ਲੱਗ ਜਾਂਦਾ। ਪਹਿਲਾਂ ਬਾਕੀਆਂ ਨਾਲ, ਆਪਣੇ ਕੋਵਰਕਰਸ ਨਾਲ ਲੜਦਾ ਤੇ ਫਿਰ ਓਨਰ ਤੇ ਉਹ ਹਮਲਾ ਕਰ ਦਿੰਦਾ ਤੇ ਓਨਰ ਜਦੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਸੱਟਾਂ ਲੱਗ ਜਾਂਦੀਆਂ ਨੇ।
ਮੈਮ, ਕੀ ਕਾਰਨ ਕੀ ਰਿਹਾ ਹੈਗਾ ਐਸਾ ਹਮਲਾ ਕਰਨ ਦਾ?
ਸਾਡੀ ਜੀ ਪੁੱਛਗਿੱਛ ਚੱਲ ਰਹੀ ਹੈ, ਬਟ ਐਕਚੁਅਲ ਕੋਈ ਕਾਰਨ ਹਜੇ ਸਾਹਮਣੇ ਨਹੀਂ ਆਇਆ। ਉਹਨੇ ਸ਼ਰਾਬ ਦੇ ਨਸ਼ੇ 'ਚ ਹੀ ਇੰਟੌਕਸੀਕੇਟਿਡ ਹਾਲਤ ਵਿੱਚ ਸੀ, ਉੱਦਾਂ ਹੀ ਉਹਨੇ ਹੀ ਹਮਲਾ ਕੀਤਾ। ਕੋਈ ਵਜ੍ਹਾ ਰੰਜਿਸ਼ ਕੋਈ ਪੁਰਾਣੀ ਹਜੇ ਸਾਹਮਣੇ ਨਹੀਂ ਆਈ, ਤਫਤੀਸ਼ ਚੱਲ ਰਹੀ ਹੈ ਜੀ।
ਮੈਮ, ਕੀ ਇਹ ਮੈਡੀਕਲ ਵਗੈਰਾ ਜਾਂ ਕੁਝ ਸ਼ਰਾਬ ਦਾ ਆਦੀ ਸੀਗਾ ਜਾਂ ਕਿ ਕੁਝ?
ਸ਼ਰਾਬ ਪੀਂਦਾ ਹੋਣਾ ਜੀ, ਹਾਂਜੀ।
ਮੈਮ, ਕਿੰਨੇ ਸਾਲ ਸੇ ਕੰਮ ਕਰਦਾ ਸੀ ਫੈਕਟਰੀ?
10-12 ਸਾਲ ਹੋ ਗਏ ਸੀ ਜੀ ਕੰਮ ਕਰਦੇ ਨੂੰ।
ਤੇ ਜਿਹੜਾ ਉਹ ਮੁਲਜ਼ਮ, ਉਹਦਾ ਨਾਂ ਕੀ ਸੀ ਮੈਮ?
ਉਹਦਾ ਨਾਮ ਹੈਗਾ ਹੈ ਜੀ ਅਰਵਿੰਦ, ਅਰਵਿੰਦ।
ਜਿਹਨਾਂ ਨੂੰ ਸੱਟ ਲੱਗੀ ਮੈਮ, ਉਹਨਾਂ ਦਾ ਨਾਂ ਕੀ ਸੀ?
ਇਕਬਾਲਜੀਤ ਜੀ।
ਤੇ ਮੈਮ, ਹੁਣ ਤਫਤੀਸ਼ ਜਾਰੀ ਹੈ?
ਜੀ, ਤਫਤੀਸ਼ ਜਾਰੀ ਹੈ।
ਫੈਕਟਰੀ ਕਿੱਥੇ ਹੈ, ਕਿੱਥੇ ਸਿਚੁਏਟਡ ਹੈ, ਕਿਹੜੀ?
ਇਹ ਆਪਣੇ ਟਿੱਬੇ ਥਾਣੇ 'ਚ ਸਿਚੁਏਟਡ ਹੈ ਜੀ, ਸੁਭਾਸ਼ ਨਗਰ 'ਚ।
ਮੈਮ, ਪੁੱਛਗਿੱਛ ਦੇ ਵਿੱਚ ਕੋਈ ਇਹਦਾ ਕੋਈ ਪਿਛਲਾ ਕੋਈ ਰਿਕਾਰਡ ਇਸ ਤਰ੍ਹਾਂ ਦਾ ਆਇਆ ਜੀ ਕ੍ਰਿਮੀਨਲ, ਵੀ ਬੰਦਾ ਉਸ ਤਰੀਕੇ ਦਾ ਆਦੀ ਹੁੰਦਾ?
ਨਹੀਂ ਜੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਮੈਮ, ਇਹ ਪੰਜਾਬੀ ਹੈ, ਪ੍ਰਵਾਸੀ?
ਕਿੰਨੀ ਕੁ ਉਮਰ ਹੈ?
ਪ੍ਰਵਾਸੀ ਹੈ ਜੀ, ਉਹਦੀ ਉਮਰ 35 ਕੁ ਸਾਲ ਹੈ ਜੀ।
ਮਾਮਲਾ ਇੱਦਾਂ ਸੀ, ਮੇਰਾ ਬ੍ਰਦਰ ਹੈ ਨਾ, ਫੈਕਟਰੀ ਤੋਂ ਚਲੇ ਗਏ ਸੀਗੇ ਤੇ ਫੈਕਟਰੀ 'ਚ ਵਰਕਰ ਸੀ ਦੋ ਜਣੇ। ਇੱਕ ਵਰਕਰ ਨਾ ਦਾਰੂ ਪੀ ਕੇ ਆਇਆ, ਉਹ ਕੋਈ ਸਮਾਨ ਸਮੂਨ ਮੰਗ ਰਿਹਾ ਸੀ। ਉਹ ਕਹਿੰਦੇ ਵੀ ਬਾਊ ਹੈ ਨਹੀਂ ਗਾ, ਵੀ ਸਮਾਨ ਨਹੀਂ ਕੋਈ ਦੇਣਾ ਹੈਗਾ। ਇਹਨਾਂ ਨਾਲ ਉਹਨਾਂ ਨਾਲ ਮਾੜੀ ਜਿਹੀ ਝੜਪ ਹੋਈ ਤੇ ਉਹ ਚਲਾ ਗਿਆ। ਉਸ ਤੋਂ ਬਾਅਦ ਜਦੋਂ ਭਾਈ ਨੂੰ ਫੋਨ ਕੀਤਾ, ਭਾਈ ਘਰੇ ਆਏ, ਘਰੋਂ ਤੋਂ ਫੈਕਟਰੀ ਗਏ ਤੇ ਉਹ ਜਦੋਂ ਦੂਸਰਾ ਬੰਦਾ ਜਿਹਾ ਗਿਆ ਹੋਇਆ ਸੀ ਗਾਲੀ ਗਲੋਚ ਕਰਕੇ, ਤੇ ਉਹ ਤੇਜ਼ ਹਥਿਆਰ ਨਾਲ ਆਇਆ ਤੇ ਉਹਦੇ ਤੇ ਹਮਲਾ ਕਰਨ ਲੱਗੇ ਤੇ ਭਾਈ ਨੇ ਰੋਕਿਆ ਬਹੁਤ, ਉਹਦੇ ਬਾਹਾਂ ਤੇ ਹਮਲਾ ਕੀਤਾ ਬਹੁਤ ਜ਼ਿਆਦਾ।
ਲੜਾਈ ਦਾ ਕਾਰਨ ਕੀ ਰਿਹਾ? ਕਿਉਂ ਆਖਿਰ ਹਮਲਾ?
ਕਾਰਨ
ਕਾਰਨ ਉਹਦਾ ਨਸ਼ਾ ਕੀਤਾ ਹੋਇਆ ਸੀਗਾ ਜੀ। ਨਸ਼ੇ ਦੇ ਵਿੱਚ ਉਹਨੂੰ ਇਹ ਸਮਝ ਨਹੀਂ ਆ ਰਹੀ।
ਕਾਰੀਗਰ ਨੇ, ਕਾਰੀਗਰ ਨਾਲ।
ਮੇਨ ਸੀਗਾ ਕਿ ਨਸ਼ੇ ਕਰਕੇ ਸਾਰਾ ਕੰਮ ਹੋਇਆ। ਉਹਦੀ ਦਾਰੂ ਪੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀਗਾ ਤੇ ਨਸ਼ੇ ਦੇ ਵਿੱਚ ਉਹਨੇ, ਬੰਦਾ ਨਸ਼ੇ 'ਚ ਹੁਣ ਦਿਮਾਗ ਹੀ ਨਹੀਂ ਕੰਮ ਕਰੇਗਾ ਤੇ ਬੰਦਾ ਕੁਝ ਨਾ ਕੁਝ ਉਹਨੇ ਕਦਮ ਹੈ ਚੱਕ ਲਿਆ।
ਪਹਿਲਾਂ ਵੀ ਗੱਲਬਾਤ ਹੋਈ ਜਾਂ?
ਪਹਿਲਾਂ ਆਪਸ 'ਚ ਜਿਵੇਂ ਲੇਬਰ ਲੇਬਰ ਦੀ ਆਪਸ 'ਚ ਗੱਲ ਹੋਈ ਹੋਣੀ ਹੈ, ਤੁਹਾਨੂੰ ਦੱਸਿਆ ਜਿੱਦਾਂ ਵੀ ਉਹ ਬਾਅਦ 'ਚ ਜਦੋਂ ਮੁੰਡਾ ਗਿਆ, ਮਾਲਕ ਨੂੰ ਫੋਨ ਗਿਆ ਕਿ ਬਈ ਇੱਦਾਂ ਇੱਦਾਂ ਅੰਦਰ ਉਹਨਾਂ ਨੇ ਸ਼ਰਾਰਤ ਕੀਤੀ ਹੈ। ਫਿਰ ਉਹ ਜਦੋਂ ਵਾਪਸ ਆਇਆ ਬ੍ਰਦਰ ਇਹਨਾਂ ਦਾ, ਹੁਣ ਮਾਲਕ ਨੇ ਤਾਂ ਆਣਾ ਹੀ ਆ ਆਪਣੀ ਜਗ੍ਹਾ ਤੇ ਵੀ ਕੀ ਗੱਲ ਹੋਈ ਹੈ। ਉਹ ਜਿੱਦਾਂ ਹੀ ਆਇਆ ਤੇ ਮਗਰੋਂ ਉਹ ਡਾਂਗ ਤੇ ਹੱਥ 'ਚ ਚਾਕੂ ਲੈ ਕੇ ਉਹ ਤੁਰਿਆ ਆਵੇ। ਹੁਣ ਬਚਾਅ ਕਰਨ ਲਈ ਉਹਨੂੰ ਲੇਬਰ ਨੂੰ ਮਾਰਨ ਆਇਆ ਸੀ, ਹੁਣ ਬਚਾਅ ਕਰਨ ਲਈ ਮਾਲਕ ਵਿੱਚ ਆਇਆ, ਉਹ ਜਿੱਦਾਂ ਉਹਨੂੰ ਮਾਰਨ ਲੱਗਾ ਛਾਤੀ ਵੱਲ ਨੂੰ ਤੇ ਉਹਨਾਂ ਨੇ ਹੱਥ ਅੱਗੇ ਕਰ ਲਏ ਤੇ ਉਹਨਾਂ ਦੇ ਹੱਥ ਵੱਢ ਤੇ, ਦੋਨਾਂ ਤਿੰਨਾਂ ਹੱਥਾਂ ਤੇ ਤਿੰਨ ਚਾਰ ਜਗ੍ਹਾ ਲੱਗੇ ਆ।
ਇਸ ਦਾ ਮੈਡੀਕਲ ਵਗੈਰਾ ਕਰਵਾ ਲਿਆ ਜੀ?
ਹਾਂ, ਮੈਡੀਕਲ ਹੋ ਗਿਆ, ਸੀਐਮਸੀ 'ਚ ਦਾਖਲ ਨੇ।
ਠੀਕ ਹੈ ਜੀ।
ਬਸ ਉੱਥੋਂ ਮਾਰ ਕੇ ਫਿਰ ਉਹ ਭੱਜ ਗਿਆ, ਫਿਰ ਪੁਲਿਸ ਨੇ ਉਹਨੂੰ ਰਾਤ ਫੜ ਲਿਆ।
ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ?
ਹਾਂ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਹੈ ਜੀ। ਹੁਣ ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਬੁਲਾਇਆ, ਹੁਣ ਉਹਨਾਂ ਨੂੰ ਮਿਲਣਾ ਹੈਗਾ ਅਸੀਂ। ਉਹ ਇਹਨਾਂ ਕੋਲ ਵੈਸੇ ਤਾਂ ਪੁਰਾਣੀ ਜਗ੍ਹਾ ਤੇ ਕੰਮ ਕਰ ਰਿਹਾ ਸੀ ਪਹਿਲਾਂ, ਫਿਰ ਇੱਥੇ ਸ਼ਿਫਟ ਕੀਤਾ ਜੇ ਸਾਲ ਹੋਇਆ। 10 ਸਾਲ ਤੋਂ ਕੰਮ ਕਰ ਰਿਹਾ ਉਹ। ਹਾਂ, 10 ਸਾਲ ਤੋਂ। ਪਹਿਲਾਂ ਇੱਕ ਅੱਧੀ ਵਾਰ ਸੁਣਨ ਚ ਆਇਆ ਕਿ ਉਹ ਕਿਸੇ ਬੰਬੇ ਕਿਸੇ ਜਗ੍ਹਾ ਤੇ ਮਤਲਬ ਪਹਿਲੇ ਜੇਲ੍ਹ ਕੱਟ ਕੇ ਆਇਆ, ਉੱਥੇ ਵੀ ਲੜਾਈ ਝਗੜਾ ਕਰਕੇ ਆਇਆ, ਜੋ ਸੁਣਿਆ ਸੀ। ਪਰ ਇੱਥੇ ਆ ਕੇ ਮਤਲਬ ਚਲੋ ਲੇਬਰ ਹੈਗੀ ਹੈ, ਦਾਰੂ ਪੀਂਦੀ ਹੈ, ਗੋਲੀਆਂ ਖਾਂਦੀ ਹੈ, ਇਹ ਲੇਬਰ ਦਾ ਅੱਜ ਰੂਟੀਨ ਚੱਲ ਗਿਆ ਨਾ ਵੀ ਸਾਡਾ ਕੰਮ ਹੀ ਤਾਂ ਹੋਣਾ, ਨਾਈਟਾਂ ਹੀ ਤਾਂ ਲੱਗਣੀਆਂ ਜੇ ਅਸੀਂ ਨਸ਼ਾ ਕਰਾਂਗੇ। ਪਰ ਇਹ ਨਹੀਂ ਪਤਾ ਨਸ਼ੇ ਦੀ ਹਾਲਤ 'ਚ ਅਗਲੇ ਨੇ ਕਿਹੜਾ ਕਦਮ ਚੱਕ ਦੇਣਾ। ਉਹ ਜਿਹੜਾ ਕਦਮ ਚੱਕਿਆ, ਉਹ ਦੇਖੋ ਨਾ, ਮਾਲਕ ਦੇ ਆਪਣੀ ਜਾਨ ਬਚ ਗਈ। ਜੇ ਉਹਦੀ ਸੋਰੀ ਛਾਤੀ 'ਚ ਲੱਗ ਜਾਂਦੀ, ਉਹ ਤਾਂ ਮਰ ਜਾਣਾ ਸੀ ਥਾਂ ਤੇ। ਉਹ ਤਾਂ ਲੇਬਰ ਨੂੰ ਬਚਾਉਂਦਾ ਬਚਾਉਂਦਾ ਵਿਚਾਰਾ ਆਪਣੇ ਤੇ ਲੈ ਬੈਠਾ। ਪ੍ਰਸ਼ਾਸਨ ਤੋਂ ਭਾਈ ਕਹਿੰਦੇ ਜੋ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਉਹ ਕਰ ਵੀ ਰਹੇ ਹੈ। ਇਹ ਨਹੀਂ ਕਿ ਉਹਨਾਂ ਨੇ ਨਹੀਂ ਕੀਤੀ, ਉਹਨਾਂ ਨੇ ਸਾਰੀ ਗੱਲ ਸੁਣੀ, ਬੰਦਾ ਵੀ ਫੜਿਆ ਤੇ ਕਾਰਵਾਈ ਵੀ ਕਰ ਰਹੇ ਹੈ।
ਠੀਕ ਉਹ।